ਕੁਝ ਲੰਗੋੜਾ ਜਿਹੜੀਆਂ ਫੁੱਦੂ ਲੋਕ ਜਾਂ ਮੈਂਟੈਲਿਟੀ ਜਿਹਨੂੰ ਕਹਿ ਦਈਏ ਫੁੱਦੂਆਂ ਵਾਲੀ ਮੈਂਟੈਲਿਟੀ, ਜਿਹੜੇ ਗਧੇ, ਜਿਹਨੂੰ ਗਧਾ ਕਹਿੰਦਾ, ਗਧੇ ਵੀ ਜਿਹੜਾ ਸ਼ਬਦ ਆ ਨਾ, ਗਧਾ ਵੀ ਉਹਨਾਂ ਨਾਲੋਂ ਸਮਝਦਾਰ ਹੋਊਗਾ, ਉਹ ਤੋਂ ਵੀ ਥੱਲੇ ਜਿਹੜੇ ਲੋਕ ਨੇ, ਉਹਨਾਂ ਨੂੰ ਮੈਂ ਤਿੰਨ ਸਵਾਲ ਕਰਨਾ ਚਾਹੂੰਗਾ ਜਿਹੜਾ ਪ੍ਰਵਾਸੀ ਦਾ ਵਿਰੋਧ ਕਰ ਰਹੇ ਨੇ। ਪਹਿਲੀ ਖਬਰ ਦਸ ਤਰੀਕ ਨੂੰ, ਦਸ ਤਰੀਕ ਨੂੰ, ਔਰ ਖਬਰ ਚਲਾਉਣ ਵਾਲਾ ਵਿਅਕਤੀ ਵੀ ਵਧੀਆ ਪੱਤਰਕਾਰ, ਨਾਮੀ ਪੱਤਰਕਾਰ, ਜਿਹੜੇ ਪੰਜਾਬ ਦੀ ਹੱਕ ਦੀ ਆਵਾਜ਼ ਚੁੱਕਦਾ ਹੁੰਦਾ ਆ, ਉਸ ਪੱਤਰਕਾਰ ਨੇ ਖਬਰ ਚਲਾਈ ਸੀ। ਦਸ ਤਰੀਕ ਨੂੰ ਤਿੰਨ ਪੰਜਾਬੀ ਨੌਜਵਾਨਾਂ ਨੇ ਇੱਕ ਪੰਜ ਸਾਲ ਦੇ ਬੱਚੇ ਨਾਲ ਦੁਸ਼ਕਰਮ ਕੀਤਾ। ਉਹਨਾਂ ਪੰਜਾਬੀ ਨੌਜਵਾਨਾਂ ਦੇ ਨਾਮ ਅਰਮਾਨ ਸਿੰਘ, ਰਾਜਵੀਰ ਸਿੰਘ, ਸਤਨਾਮ ਸਿੰਘ। ਇਹ ਤਿੰਨ ਪੰਜਾਬੀ ਨੌਜਵਾਨ ਉਹ ਨੇ ਵੀ ਜਿਨ੍ਹਾਂ ਨੇ ਇੱਕ ਮਾਸੂਮ ਬੱਚੇ ਦਾ, ਪੰਜ ਸਾਲ ਦੇ ਬੱਚੇ ਦਾ ਬਲਾਤਕਾਰ ਕੀਤਾ, ਉਹਨਾਂ ਦਾ ਦੁਸ਼ਕਰਮ ਕੀਤਾ ਪੂਰਾ। ਜਦੋਂ ਉਹ ਬੱਚੇ ਦੇ ਪੇਟ 'ਚ ਦਰਦ ਉੱਠੀ ਤਾਂ ਜਾ ਕੇ ਉਹਦੇ ਮਾਂ ਪਿਓ ਨੂੰ ਇਸ ਚੀਜ਼ ਦਾ ਪਤਾ ਲੱਗਦਾ ਵਾ। ਇੱਕ ਪਾਸੇ ਇੱਕ ਪ੍ਰਵਾਸੀ ਮੁੰਡੇ ਨੇ ਇੱਕ ਬੱਚੇ ਨਾਲ ਦੁਸ਼ਕਰਮ ਕੀਤਾ ਇਕੱਲੇ ਨੇ, ਇੱਕ ਪਾਸੇ ਤਿੰਨ ਪੰਜਾਬੀ ਨੌਜਵਾਨਾਂ ਨੇ ਇੱਕ ਬੱਚੇ ਨਾਲ ਦੁਸ਼ਕਰਮ ਕੀਤਾ। ਇੱਕ ਵਿਅਕਤੀ ਨੇ ਖੁੱਲ੍ਹ ਕੇ ਕਹਿ ਦਈਏ ਆਪਾਂ ਉਹਦਾ ਵਿਰੋਧ ਕਰ ਰਹੇ ਨੇ, ਸਾਰਾ ਸਮਾਜ ਵਿਰੋਧ ਕਰ ਰਿਹਾ, ਸਾਨੂੰ ਦਿਓ, ਅਸੀਂ ਤਾਂ ਕਹਿੰਦੇ ਆ ਉਹ ਸਾਨੂੰ ਦਿਓ ਮੁੰਡਾ, ਮੇਰੇ ਤੇ ਜਿਹੜਾ ਪਰਚਾ ਦੇਣਾ ਪੰਜਾਬ ਪੁਲਿਸ ਮੇਰੇ ਤੇ ਦੇ ਦੇਵੇ, ਉਸ ਮੁੰਡੇ ਦਾ ਮੈਂ ਉਹ ਹਾਲ ਕਰੂੰਗਾ ਜਿਹਨੇ ਬੱਚੇ ਨਾਲ ਦੁਸ਼ਕਰਮ ਕੀਤਾ। ਜਿੱਦਾਂ ਜਿੱਦਾਂ ਉਹਨੇ ਰਾੜਾਂ ਵਾੜੀਆਂ, ਉਸ ਤੋਂ ਬਾਅਦ ਰਾੜਾਂ ਉਹਦੇ ਮੈਂ ਵਾੜ ਦੂੰਗਾ। ਮੈਂ ਇਸ ਚੀਜ਼ ਲਈ ਤਿਆਰ ਬੈਠਾ ਹਾਂ। ਔਰ ਜੇ ਉਹ ਪ੍ਰਵਾਸੀ ਗਲਤ ਆ ਤਾਂ ਪੰਜਾਬੀ ਨੇ ਕਿਹੜੇ ਚੰਨ ਚਾੜ੍ਹਤੇ ਫਿਰ ਜਿਹੜੇ ਤਿੰਨ ਤਿੰਨ ਨੌਜਵਾਨ ਬੱਚਿਆਂ ਨਾਲ ਤੇ ਤਿੰਨ ਵਿਅਕਤੀਆਂ ਨੇ, ਤਿੰਨ ਨੌਜਵਾਨ ਵਿਅਕਤੀਆਂ ਨੇ ਛੋਟੇ ਜਿਹੇ ਬੱਚੇ ਦਾ ਦੁਸ਼ਕਰਮ ਕੀਤਾ। ਖਬਰ ਚਲਾਉਣ ਵਾਲਾ ਵਿਅਕਤੀ ਵੀ ਇਹੀ ਹੈ। ਲੋ, ਇਹਦੀ ਤੁਸੀਂ ਪੋਸਟ ਜਾ ਕੇ ਚੈੱਕ ਕਰ ਸਕਦੇ ਹੋ ਵੀ ਇਸ ਵਿਅਕਤੀ ਨੇ ਖਬਰ ਚਲਾਈ ਆ ਤੇ ਇਹ ਵਧੀਆ ਪੱਤਰਕਾਰ ਹੈ, ਕੋਈ ਮਾੜਾ ਪੱਤਰਕਾਰ ਨਹੀਂ, ਵਧੀਆ ਪੱਤਰਕਾਰ ਹੈ, ਪੰਜਾਬ ਦੇ ਹੱਕ ਦੀ ਆਵਾਜ਼ ਚੁੱਕਦਾ ਔਰ ਪੰਜਾਬੀ ਲੋਕ ਨੂੰ ਲਾਈਕ ਵੀ ਕਰਦੇ ਨੇ। ਇਸ ਵੀਰ ਨੇ ਖਬਰ ਚਲਾਈ ਆ। ਉਸ ਤੋਂ ਬਾਅਦ ਦੂਸਰੀ ਗੱਲ ਤੇ ਆ ਜਾਓ। ਇਹ ਗੱਲ ਹੈ ਪਰਸੋਂ ਦੀ, ਯੂਕੇ 'ਚ ਬੱਚੀ ਨਾਲ ਜਬਰ ਜਨਾਹ ਦੇ ਦੋਸ਼ ਹੇਠ ਪੰਜਾਬੀ ਨੂੰ ਉਮਰ ਕੈਦ। ਤੇਰਾਂ ਸਾਲ ਦੀ ਬੱਚੀ ਦੇ ਨਾਲ ਇਸ ਵਿਅਕਤੀ ਨੇ ਦੁਸ਼ਕਰਮ ਕੀਤਾ ਯੂਕੇ ਦੇ ਵਿੱਚ। ਇਹ ਵੀ ਪੰਜਾਬੀ ਆ। ਹੁਣ ਆ ਜਾਓ, ਇਹ ਖਬਰ ਆ ਤਿੰਨ ਦਿਨ ਪਹਿਲੇ ਦੀ। ਗੁਰਦੁਆਰੇ ਮੱਥਾ ਟੇਕਣ ਆਈ ਛੇ ਸਾਲ ਦੀ ਬੱਚੀ ਨਾਲ ਜਬਰ ਜਨਾਹ ਕਰਨ ਤੋਂ ਬਾਅਦ ਲਾਸ਼ ਨੰਗਲੇ ਖੇਤਾਂ ਵਿੱਚ ਦੱਬੀ। ਇਹ ਖਬਰ ਲਓ ਜੀ। ਇਹ ਤਿੰਨ ਖਬਰਾਂ ਤੁਹਾਨੂੰ ਮੈਂ ਦਸ ਦਿਨ ਦੇ ਦੌਰਾਨ ਦੱਸਤੀਆਂ। ਇਹ ਤਿੰਨੋਂ ਖਬਰਾਂ ਪੰਜਾਬੀ ਨੌਜਵਾਨਾਂ ਦੀਆਂ ਨੇ। ਤਾਂ ਕਿਆ ਹੁਣ ਪੰਜਾਬੀ ਆਪ ਕਿਆ ਲੋਕ ਪੂਰੀ ਪੰਜਾਬੀ ਕਮਿਊਨਿਟੀ ਨੂੰ ਟਾਰਗੇਟ ਕਰਨਗੇ? ਗਲਤੀ ਇੱਕ ਵਿਅਕਤੀ ਕਰਦਾ ਵੈ ਤਾਂ ਸਜ਼ਾ ਕਿਆ ਉਹਦੇ ਪੂਰੇ ਸਮਾਜ ਨੂੰ ਦਿੱਤੀ ਜਾਊਗੀ?
ਔਰ ਸਜ਼ਾ ਦੇਣ ਦਾ ਕਾਰਨ ਵੀ ਤੁਹਾਨੂੰ ਮੈਂ ਸਪਸ਼ਟੀਕਰਨ ਕਰੂੰਗਾ ਵੀ ਕਾਰਨ ਕੀ ਆ, ਕਿਉਂ ਇਹ ਲੋਕ ਪ੍ਰਵਾਸੀਆਂ ਦੇ ਮਗਰ ਕੁਝ ਜਿਹੜੇ ਲੰਗੋੜਾਂ ਜਿਹੜੇ ਕਹਿੰਦੇ ਵੀ ਸਿਰ ਫਸਾਏ ਹੋਏ ਆ। ਮੈਂ ਬੋਲੂੰਗਾ ਫਿਰ ਮੇਰਾ ਵਿਵਾਦ ਬਣ ਜਾਂਦਾ, ਫਿਰ ਮੈਨੂੰ ਕਈ ਲੋਕ ਕਹਿੰਦੇ ਵੀ ਤੂੰ ਕੱਟੜਵਾਦ ਦੀ ਗੱਲ ਕਰਦਾ। ਜੇ ਅਸੀਂ ਲੋਕ ਕੱਟੜਵਾਦ ਦੀ ਗੱਲ ਕਰਦੇ ਹਾਂ, ਫਿਰ ਇਹ ਕਿਹੜਾ ਇਹ ਕਿਹੜੇ ਲੋਕ ਧਾਰਮਿਕਤਾ ਦੀ ਗੱਲ ਕਰਦੇ ਨੇ, ਭਾਈਚਾਰੇ ਦੀ ਗੱਲ ਕਰਦੇ ਨੇ? ਕੱਲ ਮੈਂ ਇੱਕ ਵੀਡੀਓ ਦੇਖੀ, ਮੈਂ ਉਸ ਵੀਰ ਨੂੰ ਦਿਲੋਂ ਸਲੂਟ ਕਰਦਾ। ਮੈਂ ਉਹ ਵੀਡੀਓ ਆਪਣੇ ਪੇਜ ਤੇ ਮੈਂ ਪੇਜ ਤੇ ਮੈਂ ਸ਼ੇਅਰ ਵੀ ਕੀਤੀ। ਉਹ ਵੀਰ ਨੇ ਬੜਾ ਖੁੱਲ੍ਹ ਕੇ ਇਸ ਚੀਜ਼ ਦਾ ਵਿਰੋਧ ਕੀਤਾ। ਇਹ ਵੀਡੀਓ ਦੇਖੋ,
ਤੁਸੀਂ ਮੇਰੇ ਕੋਲ ਆਏ, ਤੁਸੀਂ ਮੇਰੇ ਕੋਲ ਆਏ
ਇਹ ਨੀਲੀ ਪਗੜੀ ਵਾਲਾ ਵੀਰ ਸਾਡਾ ਅਨੰਦਪੁਰ ਸਾਹਿਬ ਤੋਂ ਆ।
ਤੇ ਮੈਂ ਐਸਐਚਓ ਦੇ ਦਫ਼ਤਰ ਚਾਹ ਪੀਣ ਲਈ ਤਸ਼ਰੀਫ ਜੀ।
ਸਰ, ਸਾਡੀ ਸਾਡੀ ਕੰਪਲੇਂਟ ਤੇ ਪੱਤਰਕਾਰ ਦੇ ਪਰਚਾ ਦਰਜ ਕਰੋ, ਜਿਨ੍ਹਾਂ ਨੇ ਇਹਨਾਂ ਨੂੰ ਹਿੰਦੂ ਸਿੱਖਾਂ ਵਿੱਚ ਜਿਹੜੀ ਨਫ਼ਰਤ ਦੀ ਦੰਗਾ ਭੜਕਾਉਣ ਦੀ ਕੋਸ਼ਿਸ਼ ਕੀਤੀ। ਪਰਚਾ ਦਾ ਅਸੀਂ ਬਿਆਨ ਦੇਵਾਂਗੇ, ਪਰਚਾ ਦਰਜ ਕੀਤਾ ਜਾਵੇ। ਕਿਸੇ ਕੋਲ ਕੋਈ ਅਧਿਕਾਰ ਨਹੀਂ ਹੈ। ਆਜ਼ਾਦ ਦੇਸ਼ ਦੇ ਸਰ ਵਾਸੀ ਹੈ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਗੁਰੂ ਮਹਾਰਾਜ ਕੇ ਸਾਰੇ ਭਾਈ ਭਾਈ ਹੈ। ਕੋਈ ਇੱਕ ਬੰਦਾ ਗਲਤ ਹੋ ਸਕਦਾ, ਸਾਰਿਆਂ ਨੂੰ ਗਲਤ ਨਹੀਂ ਠਹਿਰਾਇਆ ਜਾ ਸਕਦਾ। ਕਿਸੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਨੂੰ ਬਾਹਰ ਕੱਢ ਦੋ। ਕੱਲ੍ਹ ਨੂੰ ਸਾਡੇ ਚੁਰਾਸੀ ਵਿੱਚ ਸਾਡੇ ਧੀਆਂ ਭੈਣਾਂ ਦੇ ਗਲਾਂ ਵਿੱਚ ਟਾਇਰ ਪਾ ਪਾ ਕੇ ਫੂਕੇ ਤੇ ਸਾਡੀ ਘੱਟ ਗਿਣਤੀ ਦੇ ਸੀ, ਜਿਹੜੇ ਇੱਕ ਸਿੱਖ ਲੋਕਾਂ ਦੀ ਘੱਟ ਗਿਣਤੀ ਹੈ, ਕੱਲ੍ਹ ਨੂੰ ਸਾਡੇ ਨਾਲ ਉਹੀ ਧੱਕਾ ਕਰਾਉਣਾ ਚਾਹੁੰਦੇ ਲੋਕ। ਇਹ ਇੱਥੇ ਬੜਕਾ ਮਾਰ ਰਹੇ, ਯੂਪੀ ਬਿਹਾਰ ਚ ਆ ਕੇ ਬੜਕਾ ਮਾਰ ਰਹੇ। ਕੱਲ੍ਹ ਨੂੰ ਸਾਡੇ ਨਾਲ ਉਹੀ ਧੱਕਾ ਕਰਾਉਣਾ ਹੀ ਇੱਥੇ।
ਇਹ ਵੀਰ ਅਨੰਦਪੁਰ ਸਾਹਿਬ ਤੋਂ ਹੈ ਤੇ ਜਿਹੜੀ ਖਬਰ ਆ ਇਹ ਵੀ ਅਨੰਦਪੁਰ ਸਾਹਿਬ ਤੋਂ ਹੈ। ਕੁਛ ਰਾਤ ਇਹ ਇਹ ਗੱਲ ਹੈ, ਕੱਲ ਰਾਤ ਦੀ ਗੱਲ ਹੈ। ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਤੇ, ਸੌਰੀ, ਗੁਰਦੁਆਰਾ ਸਾਹਿਬ ਦੇ ਬਾਹਰ ਕੋਈ ਪ੍ਰਵਾਸੀ ਭਾਈਚਾਰਾ ਸੁੱਤੇ ਪਏ ਸੀ, ਗਰੀਬ ਗਰੀਬ ਲੋਕ ਸੁੱਤੇ ਪਏ ਸੀਗੇ। ਪੰਜ ਕੁ ਲੰਡੂ ਜਿਹੇ ਉੱਠ ਕੇ ਉਹਨਾਂ ਨੂੰ ਕਹਿੰਦਾ, ਓਏ ਆਪਣਾ ਆਧਾਰ ਕਾਰਡ ਦਿਖਾ, ਚੱਲ ਬੈਠ ਗੱਡੀ 'ਚ, ਤੈਨੂੰ ਸਟੇਸ਼ਨ ਛੱਡ ਕੇ ਆਈਏ। ਤੇ ਉੱਥੇ ਇਸ ਵੀਰ ਨੇ ਵਿਰੋਧ ਕੀਤਾ। ਇਹ ਵੀਰ ਕਹਿੰਦਾ ਆ ਵੀ ਤੁਸੀਂ ਜਿਹੜੀਆਂ ਬੜਕਾਂ ਪੰਜਾਬ 'ਚ ਮਾਰਦੇ ਹੋ, ਇਹੀ ਬੜਕਾਂ ਜਾ ਕੇ ਯੂਪੀ ਦੇ ਬਿਹਾਰ ਜਾ ਕੇ ਮਾਰ ਕੇ ਦਿਖਾਓ। ਇਹ ਵੀਰ ਕਹਿੰਦਾ ਆ ਵੀ ਤੁਸੀਂ ਬੜਕਾਂ ਇੱਥੇ ਮਾਰ ਰਹੇ ਹੋ, ਨੁਕਸਾਨ ਤਾਂ ਕਿਹਨਾਂ ਦਾ ਹੋਣਾ? ਜਿਹੜੇ ਪੰਜਾਬੀ ਨੌਜਵਾਨ, ਪੰਜਾਬੀ ਪਰਿਵਾਰ ਯੂਪੀ ਤੇ ਬਿਹਾਰ 'ਚ ਵਪਾਰ ਕਰਦੇ ਨੇ, ਜਿਹੜੇ ਪੰਜਾਬੀ ਵੀਰ ਯੂਪੀ ਬਿਹਾਰ 'ਚ ਬੈਠੇ ਨੇ, ਜਿਹੜੇ ਸਿੱਖ ਪਰਿਵਾਰ ਯੂਪੀ ਬਿਹਾਰ 'ਚ ਬੈਠੇ ਨੇ, ਨੁਕਸਾਨ ਉਹਨਾਂ ਦਾ ਹੋਣਾ। ਇਹ ਵੀਰ ਖੁੱਲ ਕੇ ਕਹਿੰਦਾ ਵੀ ਤੁਹਾਡਾ ਨੁਕਸਾਨ ਨਹੀਂ ਹੋਣਾ, ਉਹ ਉਹ ਵਿਚਾਰੇ ਮਾਰੇ ਜਾਣਗੇ। ਹੁਣ ਦੂਸਰੀ ਗੱਲ ਤੇ ਆ ਜਾਓ। ਜਿੱਦਾਂ ਇਹ ਲੰਗੋੜਾਂ ਉੱਠੀਆਂ ਫਿਰਦੀਆਂ, ਟੱਪੀਆਂ ਫਿਰਦੀਆਂ ਵੀ ਬਿਹਾਰੀ ਭਜਾਓ, ਪ੍ਰਵਾਸੀ ਭਜਾਓ, ਯੋ ਭਜਾਓ, ਉਹ ਕਰੋ, ਇਹ ਕਰੋ। ਭਾਈ ਸਾਹਿਬ ਜੀ, ਸ਼ਾਇਦ ਤੁਹਾਨੂੰ ਪਤਾ ਹੋਵੇ, ਸਾਡੇ ਪਟਨਾ ਸਾਹਿਬ ਦੇ ਵਿੱਚ ਸਾਡੇ ਪੰਜਾਬੀਆਂ ਦਾ ਬਹੁਤ ਵੱਡਾ ਇੱਕ ਸਥਾਨ ਹੈ, ਗੁਰੂ ਸਾਹਿਬ ਦਾ ਘਰ ਹੈ ਉੱਥੇ। ਉੱਥੇ ਗੁਰੂ ਗੁਰਦੁਆਰਾ ਗੁਰਦੁਆਰਾ ਸਾਹਿਬ ਹੈ ਪਟਨਾ ਸਾਹਿਬ ਤਖਤ ਜਿਹੜੇ ਹੈਗੇ ਆ, ਜਥੇਦਾਰ ਸਾਹਿਬ ਬੜੇ ਵਧੀਆ ਨੇ। ਜਿਸ ਦਿਨ ਯੂਪੀ ਵਾਲਿਆਂ ਦੀ ਖੋਪੜੀ ਘੁੰਮ ਗਈ ਨਾ ਵੀ ਜੇ ਉਹ ਇਸ ਮੁਹਿੰਮ ਤੇ ਉੱਤਰ ਜਾਣ ਤਾਂ ਕਿਸੇ ਪੰਜਾਬੀ ਨੂੰ ਟ੍ਰੇਨ ਚੋਂ ਥੱਲੇ ਨਹੀਂ ਉਤਰਨ ਦੇਣਗੇ। ਇਹ ਦਿਮਾਗ 'ਚ ਰੱਖਿਓ ਆਪਦੇ। ਜਦੋਂ ਆਪਾਂ ਕਿਸੇ ਕਮਿਊਨਿਟੀ ਨੂੰ ਪ੍ਰੋਪਰ ਇੱਕ ਸਿਰੇ ਦੇ ਉੱਤੇ ਆ ਕੇ ਪਰੇਸ਼ਾਨ ਕਰਨਾ ਸ਼ੁਰੂ ਕਰਦੇ, ਸਿਰੇ ਦੇ ਉੱਤੇ ਆ ਕੇ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਆ, ਆਪਾਂ ਕਹਿੰਦੇ ਆ ਵੀ ਇਹਨਾਂ ਨੇ ਜ਼ਮੀਨਾਂ ਖਰੀਦ ਲਈਆਂ, ਹਿਮਾਚਲ ਦੇ ਵਿੱਚ ਕਾਨੂੰਨ ਲਾਗੂ ਹੈ, ਜ਼ਮੀਨ ਨਹੀਂ ਲੈ ਸਕਦਾ, ਹੋਰ ਕਈ ਸਟੇਟਾਂ 'ਚ ਕਾਨੂੰਨ ਲਾਗੂ ਹੈ, ਜ਼ਮੀਨ ਨਹੀਂ ਲੈ ਸਕਦਾ। ਤਾਂ ਭਾਈ ਸਾਹਿਬ, ਮੈਨੂੰ ਇਹ ਦੱਸਿਆ ਜਾਵੇ, ਹਿਮਾਚਲ ਦੀ ਇੰਡਸਟਰੀ ਕਿਹੜੀ ਹੈ? ਕਿਆ ਪੰਜਾਬ ਦੇ ਬਰਾਬਰ ਹਿਮਾਚਲ ਦੀ ਇੰਡਸਟਰੀ ਹੈਗੀ ਹੈ? ਕਿਆ ਹੋਰ ਕਿਸੇ ਨਾਲ ਦੇ ਸੂਬੇ ਦੇ ਵਿੱਚ ਪੰਜਾਬ ਦੇ ਬਰਾਬਰ ਇੰਡਸਟਰੀ ਹੈਗੀ ਆ? ਉੱਥੇ ਜ਼ਮੀਨ ਕੋਈ ਲਊਗਾ ਹੀ ਕਿਉਂ ਜੇ ਉੱਥੇ ਇੰਡਸਟਰੀ ਨਹੀਂ ਹੈਗੀ? ਜੇ ਉੱਥੇ ਵਪਾਰ ਹੀ ਨਹੀਂ ਹੈਗਾ ਤਾਂ ਬੰਦਾ ਜ਼ਮੀਨ ਲਊਗਾ ਕਿਉਂ? ਸਰਕਾਰ ਨੇ ਵੀ ਪੱਲਾ ਝਾੜਦਾ, ਠੀਕ ਹੈ, ਜ਼ਮੀਨ ਲੈ ਨਹੀਂ ਸਕਦਾ।
ਐਵੇਂ ਅਨਪੜ੍ਹਾਂ ਫੁੱਦੂਆਂ ਵਾਂਗ ਰੌਲਾ ਪਾਈ ਜਾਂਦੇ ਤੁਸੀਂ ਲੋਕ ਯਾਰ। ਬਿਲਕੁਲ ਮੈਂ ਫਿਰ ਕਹਿੰਦਾ ਵੀਰੇ, ਜਿਸ ਵਿਅਕਤੀ ਨੇ ਪੰਜ ਸਾਲ ਦੇ ਬੱਚੇ ਦੇ ਨਾਲ ਦੁਸ਼ਕਰਮ ਕੀਤਾ, ਉਹਨੂੰ ਚੌਂਕ 'ਚ ਖੜਾ ਕੇ ਉਹਦਾ ਸਰੀਰ ਦਾ ਟੋਟਾ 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 ਕੱਟੋ, ਮਰਨ ਨਾ ਦਿਓ ਉਹਨੂੰ, ਟੋਟਾ ਟੋਟਾ ਕੱਟੋ ਉਹਦਾ, ਟੋਟਾ ਟੋਟਾ ਕੱਟ ਕੱਟ ਕੇ ਉਹਨੂੰ ਤੜਫਾਨ ਤੇ ਮਜਬੂਰ ਕਰੋ। ਮੈਂ ਤਾਂ ਆਪ ਕਹਿਣਾ ਆ, ਪਰ ਇੱਕ ਵਿਅਕਤੀ ਦੀ ਗਲਤੀ ਦੇ ਪਿੱਛੇ ਪੂਰੇ ਸਮਾਜ ਨੂੰ, ਪੂਰੀ ਕਮਿਊਨਿਟੀ ਨੂੰ ਟਾਰਗੇਟ ਕਰਨਾ, ਇਹ ਕਿਸ ਇਹ ਕਿਹੜੀ ਸਹੀ ਗੱਲ ਆ? ਜੇ ਉਹ ਪ੍ਰਵਾਸੀ ਗਲਤ ਹੈ ਤਾਂ ਮੈਂ ਤੁਹਾਨੂੰ ਕ੍ਰੀਏਟ ਨਿਊਜ਼ ਦਿਖਾਤੀ ਵੀ ਤਿੰਨ ਸਾਲ ਦੇ ਤਿੰਨ ਵਿਅਕਤੀਆਂ ਨੇ ਛੇ ਸੱਤ ਸਾਲ ਦੇ ਬੱਚੇ ਦੇ ਨਾਲ ਦੁਸ਼ਕਰਮ ਕੀਤਾ, ਜਿਹਦਾ ਨਾਮ ਸਤਨਾਮ ਸਿੰਘ ਸੀਗਾ, ਅਰਮਾਨ ਸਿੰਘ ਸੀਗਾ, ਰਾਜਵੀਰ ਸਿੰਘ ਸੀਗਾ। ਇਹ ਖਬਰ ਵੀ ਪੰਜਾਬ ਦੀ ਹੈ ਔਰ ਇਹ ਖਬਰ ਵੀ ਦਸ ਤਰੀਕ ਦੀ ਹੈ। ਉਸ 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 ਕੇਸ ਦੇ ਵਿੱਚ ਐਫ ਆਈ ਆਰ ਵੀ ਦਰਜ ਹੋਈ ਹੈ ਔਰ ਤੁਹਾਨੂੰ ਪੱਤਰਕਾਰ ਦੀ ਫੋਟੋ ਵੀ ਦਿਖਾਤੀ, ਤੁਸੀਂ ਉਹਦਾ ਪੇਜ ਅਗਰ ਸਰਚ ਮਾਰੋ ਤਾਂ ਖਬਰ ਮਿਲ ਵੀ ਜਾਊਗੀ। ਪਰ ਸਾਰੀ ਕਮਿਊਨਿਟੀ ਨੂੰ ਟਾਰਗੇਟ ਕਰਨਾ ਕਿਆ ਜਾਇਜ਼ ਹੈ? ਹੁਣ ਆਇਓ ਤੁਸੀਂ ਇੱਕ ਸਹੀ ਤੇ ਗਲਤ ਤੱਥ ਆਧਾਰਿਤ ਮੈਂ ਕਲੀਅਰ ਕਰਤੀ। ਹੁਣ ਤੁਸੀਂ ਆ ਜਾਓ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਆਏ ਦਿਨ ਕਤਲਾਂ ਕਤਲੇਆਮ ਹੋ ਰਿਹਾ, ਪੰਜਾਬ 'ਚ ਆਏ ਦਿਨ ਗੋਲੀ ਚੱਲ ਰਹੀ ਹੈ। ਕਿਆ ਆਪਾਂ ਕਦੇ ਇਹ ਚੀਜ਼ ਦੇ ਉੱਪਰ ਆਵਾਜ਼ ਚੁੱਕੀ ਵੀ ਪੰਜਾਬ ਨੂੰ ਨਸ਼ਾ ਮੁਕਤ ਸਟੇਟ ਬਣਾਓ, ਪੰਜਾਬ ਨੂੰ ਕ੍ਰਾਈਮ ਫ੍ਰੀ ਸਟੇਟ ਬਣਾਓ? ਅੱਜ ਦੀ ਡੇਟ ਦੇ ਵਿੱਚ ਯੂਪੀ ਦੀ ਜਨਸੰਖਿਆ ਪੰਜਾਬ ਨਾਲੋਂ ਚਾਰ ਗੁਣਾ ਵੱਧ ਹੈ, ਪਰ ਉੱਥੇ ਕ੍ਰਾਈਮ ਰੇਟ ਜ਼ੀਰੋ ਹੈ। ਉੱਥੇ ਸਰਕਾਰ ਨੇ ਜੋ ਕੰਮ ਕੀਤੇ, ਕ੍ਰਾਈਮ ਰੇਟ ਜ਼ੀਰੋ ਹੈ। ਇਸ ਤੋਂ ਪੰਜਾਬ ਨਾਲੋਂ ਵੱਧ ਪ੍ਰਵਾਸੀ ਤਾਂ ਆਪਦੇ ਦੇ ਆਪਣੇ ਆਪਣੇ ਸਟੇਟ 'ਚ ਬੈਠੇ ਨੇ, ਉੱਥੇ ਕ੍ਰਾਈਮ ਨਹੀਂ ਹੋ ਰਿਹਾ ਤੇ ਪੰਜਾਬ 'ਚ ਕ੍ਰਾਈਮ ਹੋ ਰਿਹਾ। ਤੁਸੀਂ ਇਸ ਗੱਲ ਨੂੰ ਕਿਹਦੀ ਗਲਤੀ ਮੰਨਦੇ ਹੋ? ਤੀਸਰੀ ਗੱਲ, ਮੈਂ ਕਿਸੇ ਪਰਸਨਲ ਕਮਿਊਨਿਟੀ ਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਫਿਰ ਕਹਿੰਦਾ ਮੈਂ ਤੱਥ ਆਧਾਰ ਤੇ ਗੱਲ ਕਰੂੰਗਾ। ਸੰਨ ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਖਾੜਕੂਵਾਦ ਪੰਜਾਬ ਦੇ ਚਰਮ ਸੀਮਾ ਉੱਤੇ ਰਿਹਾ। ਉਸ ਖਾੜਕੂਵਾਦ ਦੀ ਆੜ ਦੇ ਵਿੱਚ ਸਭ ਤੋਂ ਜ਼ਿਆਦਾ ਕਤਲੇਆਮ, ਲੁੱਟ ਖੋਹਾਂ, ਬੰਬ ਗ੍ਰਨੇਡ, ਬਲਾਤਕਾਰ ਉਸ ਦੌਰ ਦੇ ਵਿੱਚ ਹੋਇਆ। ਜਦੋਂ ਕਦੇ ਖਾੜਕੂਵਾਦ ਚੱਲਦਾ ਸੀ ਨਾ, ਤਾਂ ਇਹ ਜਿਹੜੇ ਖਾੜਕੂ ਖਾੜਕੂਵਾਦ ਕੁਝ ਲੋਕ ਐਵੇਂ ਦੇ ਸੀਗੇ ਵੀ ਜਿਨ੍ਹਾਂ ਘਰੇ ਪਨਾਹ ਲੈਂਦੇ ਸੀ, ਜਬ ਜਿਨ੍ਹਾਂ ਘਰੇ ਰਹਿੰਦੇ ਸੀ, ਰੋਟੀ ਪਾਣੀ ਖਾਂਦੇ, ਉਹਨਾਂ ਦੀ ਗਨ ਪੈਣ ਗਨ ਪੁਆਇੰਟ ਤੇ ਉਹਨਾਂ ਦੀ ਧੀਆਂ ਭੈਣਾਂ ਦਾ ਬਲਾਤਕਾਰ ਕਰਦੇ ਸੀਗੇ। ਜੇ ਮੈਂ ਝੂਠ ਬੋਲ ਰਿਹਾ, ਤੁਸੀਂ ਜਾਓ, ਅੱਜ ਕੱਲ੍ਹ ਆਈ ਡੇਟ ਦਾ ਸਾਰਾ ਕੁਝ ਆਨਲਾਈਨ ਹੀ ਆ, ਗੂਗਲ ਚੈੱਕ ਕਰੋ, ਚੈੱਕ ਕਰੋ, ਦੇਖੋ ਉੱਨੀ ਸੌ ਉੱਨੀ ਸੌ ਚੁਰਾਨਵੇਂ ਤੋਂ ਲੈ ਕੇ, ਸੌਰੀ, ਉੱਨੀ ਸੌ ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਕਿੰਨੇ ਪੰਜਾਬ 'ਚ ਬਲਾਤਕਾਰ ਹੋਏ, ਕਿੰਨੇ ਗ੍ਰਨੇਡ ਹਮਲੇ ਹੋਏ ਤੇ ਕਿੰਨੇ ਕਤਲੇਆਮ ਪੰਜਾਬ 'ਚ ਹੋਇਆ। ਤੇ ਉਹ ਕੌਣ ਸੀ ਕਰਨ ਵਾਲੇ ਫਿਰ? ਉਹ ਵੀ ਪ੍ਰਵਾਸੀ ਸੀਗੇ, ਉਹ ਵੀ ਪੰਜਾਬ ਤੋਂ ਬਾਹਰੋਂ ਆਏ ਸੀਗੇ। ਜਿਹੜੇ ਤਿੰਨ ਬੱਚੇ ਜਿਹੜੇ ਤਿੰਨ ਵਿਅਕਤੀਆਂ ਨੇ ਇੱਕ ਬਲਾਤਕਾਰ ਕੀਤਾ ਛੇ ਸਾਲ ਦੇ ਬੱਚੇ ਦਾ, ਇਹ ਵੀ ਬਾਹਰੋਂ ਆਏ ਸੀਗੇ। ਹੁਣ ਤੀਸਰੀ ਗੱਲ ਤੇ ਆ ਜਾਓ।
ਜੇ ਤੁਸੀਂ ਕਹਿੰਦੇ ਹੋ ਉਹ ਜਿਹੜੇ ਲੰਗੋੜਾ ਰੋਲਾ ਰੋਲਾ ਪਾਉਂਦੀਆਂ ਫਿਰਦੀਆਂ ਨੇ, ਜਿਹੜੀਆਂ ਲੰਗੋੜਾਂ ਰੋਲਾ ਪਾਉਂਦੀਆਂ ਫਿਰਦੀ, ਪ੍ਰਵਾਸੀ ਭਜਾਓ ਪੰਜਾਬ ਬਚਾਓ, ਪ੍ਰਵਾਸੀ ਭਜਾਓ ਪੰਜਾਬ ਬਚਾਓ, ਮੈਨੂੰ ਇਹ ਦੱਸੋ ਕਿਹੜਾ ਪੰਜਾਬੀ ਆਪਦੇ ਖੇਤ 'ਚ ਆਪ ਕੰਮ ਕਰਦਾ? ਮੈਨੂੰ ਦੱਸੋ, ਜਦੋਂ ਆਪਾਂ ਝੋਨਾ ਲਾਣਾ, ਜੀਰੀਆਂ ਲਾਣੀਆਂ, ਉਦੋਂ ਆਪਾਂ ਸਟੇਸ਼ਨ ਤੇ ਖੜ ਖੜ ਕੇ ਐਡਵਾਂਸ ਕਿਰਾਏ ਭੇਜ ਕੇ ਉਹਨੂੰ ਮੰਗਾਉਂਦੇ ਆ। ਜੇ ਸਾਡੇ ਏਡੀ ਜ਼ੋਰ ਤੇ ਆ, ਫਿਰ ਇਹਨੂੰ ਤੁਸੀਂ ਕੰਮ ਹੀ ਕਿਉਂ ਦਿੰਦੇ ਹੋ? ਫਿਰ ਕਾਹਦੇ ਲਈ ਇਹਨਾਂ ਦਾ ਕੰਮ ਤੁਸੀਂ ਪਕੜਦੇ ਹੋ? ਨਾ ਪਕੜੋ, ਆਪ ਕਰ ਲਓ। ਤੁਹਾਡੇ ਨਿਆਣੇ ਸਾਡਾ ਆਰਾਮ ਹੋਏ ਪਏ ਆ। ਉਹ ਤਾਂ ਜਹਾਜ਼ ਦੇ ਤਾਂ ਬਾਹਰ ਨਜ਼ਰ ਆਉਂਦਾ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਦਾ, ਉਹ ਤਾਂ ਉੱਡਣ ਨੂੰ ਫਿਰਦੇ ਆ। ਇਹ ਪਤਾ ਕਿਹੜੀਆਂ ਲੰਗੋੜਾਂ ਰੋਲੀਆਂ, ਜਿਹੜੇ ਲੰਗੋੜਾ ਰੋਲਾ ਪਾ ਰਹੇ, ਕਿਹੜੀਆਂ ਪਾ ਰਹੇ? ਜਿਨ੍ਹਾਂ ਨੂੰ ਕੋਈ ਕੰਮ ਕਾਰ ਨਹੀਂ, ਜਿਨ੍ਹਾਂ ਦਾ ਆਪ ਦਾ ਕੋਈ ਬਿਜ਼ਨਸ ਨਹੀਂ, ਜਿਨ੍ਹਾਂ ਲੰਗੋੜਾਂ ਦਾ ਕਿਸੇ ਸਿਸਟਮ ਨਾਲ ਕੋਈ ਲੈਣ ਦੇਣ ਨਹੀਂ, ਜਿਹੜੇ ਵਿਹਲੇ ਪਿੰਡ ਪਿੰਡਾਂ 'ਚ ਨਾ ਕੁਝ ਲੰਡੇਰ ਹੁੰਦੇ ਹੁੰਦੇ ਜਿਹੜੇ ਵਿਹਲੇ ਨੇ, ਸਵੇਰੇ ਭੁੱਕੇ ਦਾ ਕਾਰਡ ਲਾ ਲੈਣਾ, ਦੁਪਹਿਰੇ ਲਾ ਲੈਣਾ, ਰਾਤੀ ਲਾ ਲੈਣਾ। ਇਹ ਉਹ ਲੰਗੋੜਾਂ ਨੇ ਭੁੱਖੀਆਂ ਵਾਲੀਆਂ, ਵੀ ਜਿਨ੍ਹਾਂ ਨੂੰ ਕਿਸੇ ਸਮੁਦਾਇ ਨਾਲ ਕੋਈ ਲੈਣ ਦੇਣ ਨਹੀਂ, ਜਿਨ੍ਹਾਂ ਨੂੰ ਕਿਸੇ ਵਪਾਰ ਨਾਲ ਕੋਈ ਲੈਣ ਦੇਣ ਨਹੀਂ, ਕਿਸੇ ਨੂੰ ਧਰਮ ਦੇ ਨਾਲ ਕੋਈ ਲੈਣ ਦੇਣ ਨਹੀਂ। ਇਹ ਉਹ ਲੋਕ ਨੇ ਵਿਹਲੇ। ਹੁਣ ਮੈਂ ਚੌਥੀ ਗੱਲ ਕਰਨੀ ਚਾਹੂੰਗਾ। ਕਿੱਥੇ ਨਾ ਕਿੱਥੇ ਪ੍ਰਵਾਸੀ ਕਮਿਊਨਿਟੀ, ਤੁਸੀਂ ਜਿੰਨੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਦੇਖੀਆਂ ਪ੍ਰਵਾਸੀਆਂ ਨੂੰ ਬੋ ਮਾੜਾ ਬੋਲਦੇ ਦੀਆਂ ਜਾਂ ਉਹਨਾਂ ਦੀ ਵੀਡੀਓ ਬਣਾਉਂਦੇ ਦੀਆਂ ਜਾਂ ਦੇਖਿਆ, ਮੈਨੂੰ ਇਹ ਦੱਸਿਆ ਜਾਵੇ ਕੋਈ ਵੀ ਪ੍ਰਵਾਸੀ ਹਿੰਦੂ ਤੋਂ ਇਲਾਵਾ ਤੁਹਾਨੂੰ ਦੂਸਰਾ ਨਜ਼ਰ ਆਇਆ ਵੀਡੀਓ 'ਚ ਜਿਹਨੂੰ ਉਠਾ ਕੇ ਇਹਨਾਂ ਨੇ ਧੱਕੇ ਨਾਲ ਕੱਢਿਆ ਹੋਵੇ? ਹਿੰਦੂ ਤੋਂ ਇਲਾਵਾ ਕੋਈ ਤੀਸਰਾ ਪ੍ਰਵਾਸੀ ਤੁਹਾਨੂੰ ਨਜ਼ਰ ਆਇਆ ਉੱਥੇ ਵੀਡੀਓ ਵਿੱਚ? ਜਿਹੜੇ ਪੱਤਰਕਾਰਾਂ ਨੇ ਵੀਡੀਓ ਚਲਾਈਆਂ, ਜਿਹਨਾਂ ਮੇਰੇ ਵੀਰਾਂ ਨੇ ਵੀਡੀਓ ਖਿੱਚੀਆਂ, ਉਹਨਾਂ ਦੇ ਵਿੱਚ ਕਿਆ ਪੰਜਾਬ 'ਚ ਇੱਕੋ ਹੀ ਧਰਮ ਆ, ਹਿੰਦੂ ਧਰਮ ਹੀ ਆ, ਜਾਂ ਪੰਜਾਬ 'ਚ ਖਾਲੀ ਸਿੱਖ ਧਰਮ ਹੀ ਆ, ਹੋਰ ਧਰਮ ਨਹੀਂ ਪੰਜਾਬ 'ਚ ਹੈਗੇ? ਤਾਂ ਪ੍ਰਵਾਸੀ ਖਾਲੀ ਕਿ ਹਿੰਦੂਆਂ ਵਾਲੇ ਨੇ ਜਾਂ ਪ੍ਰਵਾਸੀ ਕਿਸੇ ਹੋਰ ਧਰਮ 'ਚ ਨਹੀਂ ਹੈਗੇ? ਤੁਸੀਂ ਕਿਸੇ ਵੀ ਵਿਸ਼ੇਸ਼ ਵਿਅਕਤੀ ਜਾਂ ਕਿਸੇ ਹੋਰ ਧਰਮ ਦੇ ਵਿਅਕਤੀ ਦੀ ਵੀਡੀਓ ਦੇਖੀ ਪੱਤਰਕਾਰਾਂ ਵੀਰਾਂ ਵੱਲੋਂ ਚਲਾਈ ਹੋਵੇ, ਕਿਸੇ ਨੇ ਲਾਈਵ ਕੀਤਾ ਹੋਵੇ, ਜਿਹਦੇ ਵਿੱਚ ਸਿਰਫ ਹਿੰਦੂ ਤੋਂ ਇਲਾਵਾ ਕੋਈ ਹੋਰ ਪ੍ਰਵਾਸੀ ਨਜ਼ਰ ਆਇਆ ਹੋਵੇ? ਹੁਣ ਮੈਂ ਤੁਹਾਨੂੰ ਤੀਸ ਚੌਥੇ ਤੱਤ ਦੇ ਆਧਾਰ ਤੇ ਤੁਹਾਨੂੰ ਫਿਰ ਗੱਲ ਕਰਨ ਜਾ ਰਿਹਾ ਹਾਂ। ਅਸਲ 'ਚ ਤਕਲੀਫ ਪ੍ਰਵਾਸੀ ਤੋਂ ਨਹੀਂ ਹੈ, ਤਕਲੀਫ ਪੰਜਾਬ 'ਚ ਵੱਧ ਰਹੀ ਹਿੰਦੂਆਂ ਦੀ ਆਬਾਦੀ ਤੋਂ ਹੈ। ਜਿਹੜੇ ਮੇਰੇ ਵੀਰ ਕੱਲ ਅਸੀਂ ਖਬਰ ਕੀਤੀ, ਕਈ ਵੀਰਾਂ ਨੇ ਚਲੋ ਵਧੀਆ ਵੀ ਕਿਹਾ, ਕਈਆਂ ਨੇ ਮਾੜਾ ਵੀ ਕਿਹਾ, ਹਿੰਦੂ ਵੀਰਾਂ ਨੇ ਕਈਆਂ ਨੇ ਮਾੜਾ ਵੀ ਕਿਹਾ। ਤਾਂ ਮੈਂ ਉਹ ਹਿੰਦੂ ਵੀਰਾਂ ਨੂੰ ਇੱਕ ਗੱਲ ਸਮਝਾਉਣਾ, ਜਾਂ ਦਿਮਾਗ ਦਾ ਢੱਕਣ ਦਾ ਜਿਹੜਾ ਬੰਦ ਕੀਤਾ ਹੋਇਆ ਵਾ, ਲਾਈ ਲੱਗ ਭੇਡ ਚਾਲ ਬਣੀ ਹੋਈ ਹੈ, ਇਹ ਢੱਕਣ ਦਿਮਾਗ ਦਾ ਖੋਲ ਕੇ ਮੇਰੀ ਗੱਲ ਸੁਣੋ ਧਿਆਨ ਨਾਲ। ਇੱਕ ਵੀ ਵੀਡੀਓ ਮੈਨੂੰ ਦਿਖਾਓ ਜਿਹਦੇ ਵਿੱਚ ਜਿੰਨੀਆਂ ਵੀਡੀਓ ਵਾਇਰਲ ਹੋਈਆਂ ਉਹਨਾਂ ਵਿੱਚ ਕਿਸੇ ਹੋਰ ਧਰਮ ਦੇ ਵਿਅਕਤੀ ਨੂੰ ਪ੍ਰਵਾਸੀ ਕਹਿ ਕੇ ਭਜਾਉਣ ਦੀ ਗੱਲ ਕੀਤੀ ਹੋਵੇ। ਇੱਕ ਵੀਡੀਓ ਦਿਖਾਓ। ਸਭ 'ਚ ਸਿਰਫ ਹਿੰਦੂ ਪਰਿਵਾਰ ਦੇ ਮੁੰਡੇ, ਹਿੰਦੂ ਪਰਿਵਾਰ ਦੇ ਪ੍ਰਵਾਸੀ ਜਿਹੜੇ ਹੈਗੇ ਹਿੰਦੂ ਨੇ, ਉਹਨਾਂ ਨੂੰ ਭਜਾਉਣ ਦੀਆਂ ਗੱਲਾਂ ਹੋ ਰਹੀਆਂ। ਉਹ ਕਿਉਂ ਹੋ ਰਹੀਆਂ?
ਇਹ ਵੀ ਸੁਣੋ, ਪੰਜਾਬ ਦੇ ਵਿੱਚ ਹਮੇਸ਼ਾ ਤੋਂ ਕਿਤੇ ਨਾ ਕਿਤੇ ਚਰਮਪੰਥੀ ਖਾਲਿਸਤਾਨੀ ਟੈਰਰਿਜ਼ਮ ਨੂੰ ਪ੍ਰਮੋਟ ਕਰਦੇ ਨੇ, ਕਿਤੇ ਨਾ ਕਿਤੇ ਖਾਲਿਸਤਾਨੀ ਸੋਚ ਵਾਲੇ ਵਿਅਕਤੀ ਪੰਜਾਬ ਨੂੰ ਦਵਲਣ ਦੀ ਕੋਸ਼ਿਸ਼ ਕਰਦੇ ਨੇ, ਪੰਜਾਬ ਦੇ ਵਿੱਚ ਰਹਿਣ ਵਾਲੇ ਹਿੰਦੂ ਦਵਲਣ ਦੀ ਕੋਸ਼ਿਸ਼ ਕਰਦੇ ਨੇ ਪ੍ਰਵਾਸੀ ਭਾਈਚਾਰੇ ਦੇ ਨਾਲ, ਕਿਉਂਕਿ ਉਹ ਹਿੰਦੂ ਪਰਿਵਾਰ ਨੇ ਸਾਰੇ, ਚਾਹੇ ਕਿਸੇ ਵੀ ਸਟੇਟ ਦਾ, ਚਾਹੇ ਹਿਮਾਚਲ ਦਾ, ਰਾਜਸਥਾਨ ਦਾ, ਯੂਪੀ ਦਾ, ਬਿਹਾਰ ਦਾ, ਝਾਰਖੰਡ ਦਾ, ਐਮਪੀ ਦਾ ਜਾਂ ਕਿਸੇ ਵੀ ਸਟੇਟ ਦਾ ਵਾ, ਠੀਕ ਹੈ ਜੀ। ਉਹਨਾਂ ਨੂੰ ਭਜਾਉਣ ਦਾ ਕਾਰਨ ਇਹ ਹੈ ਵੀ ਜਿਹੜੀ ਬਹੁ ਆਬਾਦੀ, ਬਹੁਮਲ ਆਬਾਦੀ ਹਿੰਦੂਆਂ ਪਰਿਵਾਰਾਂ ਦੀ ਵੱਧ ਰਹੀ ਹੈ, ਉਹਨੂੰ ਘਟਾਇਆ ਜਾ ਸਕੇ। ਅਸਲ ਮਕਸਦ ਸਿਰਫ ਇੱਕ ਇਹੀ ਹੈ, ਬਲਾਤਕਾਰ ਦੇ ਸੰਬੰਧ ਦੇ ਵਿੱਚ ਪੂਰੇ ਸਮਾਜ ਨੂੰ ਟਾਰਗੇਟ ਕਰਨ ਦੇ ਸਿਰਫ ਇੱਕ ਇਹੀ ਕਾਰਨ ਆ ਵੀ ਜਿਹੜੀ ਖਾਲਿਸਤਾਨੀ ਚਰਮਪੰਥੀ ਸੋਚ ਜਿਹੜੀ ਪੰਜਾਬ 'ਚ ਪਣਪ ਰਹੀ ਹੈ, ਜਿਹੜੇ ਵਿਹਲੇ ਲੋਕ ਨੇ, ਜਿਹੜੇ ਸਿਰਫ ਕਿਸੇ ਖਾਲਿਸਤਾਨ ਦਾ ਵਜੂਦ ਨਹੀਂ ਹੈ, ਸਿਰਫ ਹਵਾਈਆਂ ਵਿੱਚ ਝੰਡਾ ਚੁੱਕ ਕੇ ਫੁੱਦੂਆਂ ਵਾਂਗ ਤੁਰੇ ਫਿਰਦੇ ਨੇ, ਇਹ ਉਹਨਾਂ ਦੀ ਉਹਨਾਂ ਦੇ ਆਕਾਵਾਂ ਦੀ ਸਾਜ਼ਿਸ਼ ਹੈ ਵੀ ਪੰਜਾਬ ਦਾ ਮਾਹੌਲ ਕਿੱਦਾਂ ਅਸੀਂ ਡਿਸਟਰਬ ਕਰਨਾ ਵਾ, ਕਿੱਦਾਂ ਅਸੀਂ ਦੋ ਸਟੇਟਾਂ ਨੂੰ ਆਪਸ 'ਚ ਲੜਾਉਣਾ ਆ। ਕਿਉਂਕਿ ਪ੍ਰਵਾਸੀ ਖਾਲੀ ਯੂਪੀ ਬਿਹਾਰ ਦੇ ਤਾਂ ਹੈ ਨਹੀਂ, ਜੰਮੂ ਕਸ਼ਮੀਰ ਦੇ ਕਈ ਸਿੱਖ ਪਰਿਵਾਰ ਨੇ, ਕਈ ਹਿੰਦੂ ਪਰਿਵਾਰ ਨੇ, ਕਈ ਪਰਿਵਾਰ ਹਿਮਾਚਲ ਦੇ ਵੀ ਬੈਠੇ ਨੇ, ਸਿੱਖ ਪਰਿਵਾਰ, ਹਿੰਦੂ ਪਰਿਵਾਰ ਨੇ, ਉਹ ਵੀ ਪ੍ਰਵਾਸੀ ਪੰਜਾਬ 'ਚ ਬੈਠੇ ਨੇ, ਨੌਕਰੀਆਂ ਕਰਦੇ ਨੇ, ਨੌਕਰੀ ਪੇਸ਼ੇ ਨੇ, ਫਿਰ ਪ੍ਰਵਾਸੀ ਤਾਂ ਉਹ ਵੀ ਹੈ। ਹੁਣ ਤੁਸੀਂ ਗੱਲ ਕਰ ਲਓ, ਆਪਾਂ ਕਹਿੰਦੇ ਆ, ਇੱਕ ਮੈਂ ਕੱਲ ਕਿਸੇ ਪੱਤਰਕਾਰ ਵੀਰ ਦੀ ਇੰਟਰਵਿਊ ਸੁਣ ਰਿਹਾ, ਉੱਥੇ ਇੱਕ ਬੰਦਾ ਡਿਬੇਟ ਕਰ ਰਿਹਾ, ਕਹਿੰਦਾ ਵਾ ਵੀ ਪ੍ਰਵਾਸੀਆਂ ਨੇ ਸਾਡੀਆਂ ਨੌਕਰੀਆਂ ਤੇ ਕਬਜ਼ੇ ਕਰ ਲਏ। ਭਾਈ ਸਾਹਿਬ, ਕਿਹੜੇ ਪ੍ਰਵਾਸੀ ਨੇ ਧੱਕੇ ਨਾਲ ਕਬਜ਼ਾ ਕੀਤਾ? ਗਨ ਪੁਆਇੰਟ ਤੇ ਕਬਜ਼ਾ ਕੀਤਾ ਕਿਸੇ ਪ੍ਰਵਾਸੀ ਨੇ ਤੁਹਾਡੀ ਨੌਕਰੀਆਂ ਤੇ? ਕਿਸੇ ਵਿਅਕਤੀ ਨੇ ਕਿਰਪਾਨ ਦੇ ਸਿਰ ਤੇ ਤੁਹਾਡੇ ਤੇ ਕਬਜ਼ਾ ਕੀਤਾ ਨੌਕਰੀ ਤੇ, ਜਾਂ ਤੁਹਾਡੇ ਪਰਿਵਾਰ ਨੂੰ ਧਮਕਾ ਕੇ ਤੁਹਾਡੀ ਨੌਕਰੀ ਉਹ ਆਪ ਲੈ ਗਿਆ? ਅਗਲੇ ਭਾਈ ਸਾਹਿਬ ਪੜ੍ਹਦੇ ਆ, ਲਿਖਦੇ ਆ, ਪੜ੍ਹਾਈ ਲਿਖਾਈ ਪ੍ਰੋਪਰ ਕਰਦੇ ਆ, ਚਿਮਨੀਆਂ 'ਚ ਪੜ੍ਹਦੇ ਆ, ਟਿਊਬਲਾਈਟਾਂ 'ਚ ਥੱਲੇ ਰੋਡਾਂ ਤੇ ਬਹਿ ਕੇ ਪੜ੍ਹਦੇ ਆ, ਤੇ ਅਸੀਂ ਆਪਣੇ ਨਿਆਣਿਆਂ ਨੂੰ ਵਧੀਆ ਗੱਡੀਆਂ ਦਿੰਦੇ ਆ ਪੜ੍ਹਨ ਵਾਲੀ ਉਮਰ ਦੇ ਵਿੱਚ। ਅਗਲੇ ਪੜ੍ਹ ਲਿਖ ਕੇ ਨੌਕਰੀਆਂ ਲੈਂਦੇ ਆ, ਕੋਈ ਧੱਕਾ ਤਾਂ ਨਹੀਂ ਕਰਦੇ ਕਿਸੇ ਨਾਲ। ਹੁਣ ਮੈਂ ਇੱਕ ਗੱਲ ਤੇ ਹੋਰ ਆ ਰਿਹਾ ਵਾਂ, ਪ੍ਰਵਾਸੀ ਹਰ ਇੱਕ ਇਸ ਸੰਸਾਰ ਦੇ ਵਿੱਚ, ਮੇਰੀ ਸੋਚ ਸਮਝੋ ਤਾਂ ਪ੍ਰਵਾਸੀ ਇਸ ਧਰਤੀ ਤੇ ਹਰ ਇੱਕ ਵਿਅਕਤੀ ਪ੍ਰਵਾਸੀ ਹੈ। ਕੋਈ ਆਪਦੀ ਰਜਿਸਟਰੀ ਨਾਲ ਲਿਖਾ ਕੇ ਉੱਪਰੋਂ ਲੈ ਕੇ ਨਹੀਂ ਆਇਆ। ਜਿਹਨੇ ਮਰਨਾ ਹੈ, ਇਹਨੇ ਜਗ੍ਹਾ ਛੱਡ ਕੇ ਸਭ ਨੇ ਜਾਣਾ ਵਾ। ਤਾਂ ਇਸ ਧਰਤੀ ਤੇ ਰਹਿਣ ਵਾਲਾ ਹਰ ਇੱਕ ਵਿਅਕਤੀ ਪ੍ਰਵਾਸੀ ਹੈ। ਸਿਰਫ ਪ੍ਰਵਾਸੀ ਨਹੀਂ ਹੈ ਤੇ ਉਹ ਵਿਅਕ- ਉਹ ਇੱਕ ਇੱਕੋ ਇਨਸਾਨ, ਇੱਕੋ ਵਿਅਕਤੀ ਨਹੀਂ ਹੈ, ਉਹ ਹੈ ਜਿਸਨੇ ਇਸ ਸ੍ਰਿਸ਼ਟੀ ਨੂੰ ਅਕਾਲ ਪੁਰਖ ਨੇ ਜਿਹੜੀ ਦੁਨੀਆ ਬਣਾਈ ਹੈ, ਮਹਾਦੇਵ ਭੋਲੇਨਾਥ ਜਿਹਨੇ ਸ੍ਰਿਸ਼ਟੀ ਨੂੰ ਰਚੀ ਹੈ, ਉਹ ਪ੍ਰਵਾਸੀ ਨਹੀਂ ਹੈ। ਉਸ ਤੋਂ ਇਲਾਵਾ ਇਸ ਧਰਤੀ ਤੇ ਰਹਿਣ ਵਾਲਾ ਹਰ ਇੱਕ ਵਿਅਕਤੀ ਪ੍ਰਵਾਸੀ ਹੈ, ਸੀ ਔਰ ਰਹੂਗਾ। ਫਿਰ ਰਹੀ ਗੱਲ, ਜੇ ਤੁਸੀਂ ਕਿਸੇ ਯੂਪੀ ਬਿਹਾਰ ਦੇ ਵਿਅਕਤੀਆਂ ਨੂੰ ਤੰਗ ਪਰੇਸ਼ਾਨ ਕਰੋਗੇ ਤਾਂ ਕੱਲ ਨੂੰ ਉਹਨਾਂ ਦੇ ਲੋਕ ਵੀ ਤੁਹਾਡੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਗੇ, ਫਿਰ ਦੰਗੇ ਦੇ ਹਾਲਾਤ ਹੋਣਗੇ। ਫਿਰ ਦੰਗੇ ਦੇ ਹਾਲਾਤ ਵਿੱਚ ਕੀ ਹੈ, ਪੰਜਾਬ ਤਾਂ ਬਹੁਤ ਵੱਡੀ ਸਟੇਟ ਨਹੀਂ ਹੈ, ਯੂਪੀ ਬਹੁਤ ਵੱਡੀ ਸਟੇਟ ਆ। ਉੱਥੇ ਪੰਜਾਬ ਨਾਲੋਂ ਵੱਧ ਪੰਜਾਬੀ ਯੂਪੀ ਬਿਹਾਰ 'ਚ ਬੈਠੇ ਨੇ, ਜਿਹੜੇ ਵ- ਸਾਈਕਲ ਦੇ ਵਪਾਰ 'ਚ ਬੈਠੇ ਨੇ, ਦੁਕਾਨਾਂ ਦੇ ਵਪਾਰ 'ਚ ਬੈਠੇ ਨੇ, ਔਰ ਕਈ ਸਾਡੇ ਗੁਰੂ ਘਰ, ਪ੍ਰਸਿੱਧ ਗੁਰੂ ਘਰ ਜਿਹੜੇ ਹੈ ਯੂਪੀ ਬਿਹਾਰ ਦੇ ਵਿੱਚ ਨੇ। ਤਾਂ ਇਹ ਧਿਆਨ ਰੱਖਿਓ, ਕਿਸੇ ਤੇ ਤਸ਼ੱਦਦ ਉਨੀ ਹੀ ਕਰੋ ਜਿੰਨੀ ਮੁੜ ਕੇ ਆਪ ਝੱਲ ਸਕੋ। ਇਹ ਕੁਦਰਤ ਦਾ ਭਾਣਾ ਆ, ਜੋ ਬੀਜੋਗੇ ਉਹ ਵੱਢੋਗੇ। ਇਸ ਕਰਕੇ ਔਰ ਮੈਂ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਆ, ਆਪਾਂ ਐਡੇ ਵੱਡੇ ਦਾਅਵੇ ਕਰਦੇ ਆ ਪੰਜਾਬੀ ਵੀ ਅਸੀਂ ਲੰਗਰ ਚਲਾਉਂਦੇ ਆ, ਅਸੀਂ ਐਂ ਕਰਦੇ ਆ, ਅਸੀਂ ਉਹ ਕਰਦੇ ਆ, ਸਾਡੇ ਦਰਵਾਜ਼ੇ ਗੁਰੂ ਘਰਾਂ ਦੇ ਮੰਦਰਾਂ ਦੇ ਦਰਵਾਜ਼ੇ ਖੁੱਲੇ ਨੇ। ਕੱਲ ਚਾਰ ਪੰਜ ਪ੍ਰਵਾਸੀਆਂ ਚਪੇੜਾਂ ਮਾਰ ਕੇ ਗੁਰੂ ਘਰਾਂ ਚੋਂ ਬਾਹਰ ਕੱਢਿਆ ਗਿਆ ਯਾਰ। ਤੇ ਗੁਰੂ ਸਾਹਿਬ ਕੀ ਕਹਿੰਦੇ ਹੋਣੇ? ਹਾਂ, ਲਾਹਨਤ ਹੈ ਇਹਨਾਂ ਲੋਕਾਂ ਤੇ ਵੀ। ਮੈਂ ਇਹ ਕਹਿਣਾ ਆ, ਚਲੋ ਚਾਰ ਪੰਜ ਪਰਸੈਂਟ ਲੋਕ ਹੋ ਸਕਦੇ ਖਾਲਿਸਤਾਨੀ ਸੋਚਦੇ ਹੋਣ, ਜਿਹੜੇ ਬਾਕੀ ਫੁੱਦੂ ਵਾਂ ਵਾਂਗ ਲੰਗੋੜਾਂ ਨਾਲ ਤੁਰ ਪਈਆਂ, ਉਹ ਕਦੇ ਕਿਸੇ ਦੀ ਇਨਸਾਨ ਨੂੰ ਘੱਟ ਨਹੀਂ ਸਮਝੀਦਾ ਹੁੰਦਾ, ਕਦੇ ਕਿਸੇ ਇਨਸਾਨ ਨੂੰ ਨੀਵਾਂ ਨਹੀਂ ਸਮਝੀਦਾ ਹੁੰਦਾ। ਜੇ ਅੱਜ ਉਹ ਇੱਥੇ ਕਮਜ਼ੋਰ ਆ ਤਾਂ ਆਪਣੇ ਸ਼ਹਿਰ ਦੇ ਵਿੱਚ ਉਹ ਵੀ ਸ਼ੇਰ ਨੇ। ਕੱਲ ਨੂੰ ਤੁਸੀਂ ਉਹਨਾਂ ਦੇ ਸ਼ਹਿਰਾਂ 'ਚ ਵੜਨਾ ਵਾ, ਸਮਾਂ ਬੜਾ ਬਲਵਾਨ ਹੁੰਦਾ ਆ, ਕੱਲ ਨੂੰ ਤੁਹਾਡੇ ਚਪੇੜਾਂ ਮਾਰ ਕੇ ਭੇਜਣਗੇ। ਔਰ ਨਾਲੇ ਕੋਈ ਇਹ ਕੋਈ ਕਿਸੇ ਦੇ ਗਨ ਪੁਆਇੰਟ ਤੇ ਕਮਾਈ ਨਹੀਂ ਕਰਦੇ, ਕਿਸੇ ਨੂੰ ਧਮਕਾ ਕੇ ਗੋਲੀ ਮਾਰ ਕੇ ਕਮਾਈ ਨਹੀਂ ਕਰਦੇ, ਇਹ ਆਪ ਦੀ ਦਿਹਾੜੀਆਂ ਕਰਦੇ ਨੇ, ਪੰਜ ਸੌ ਹਜ਼ਾਰ ਰੁਪਏ ਕਮਾਉਂਦੇ ਨੇ ਤੇ ਆਪਦੇ ਪਿੰਡ ਭੇਜਦੇ ਨੇ। ਠੀਕ ਹੈ ਜੀ, ਕਮਾਉਣ ਵਾਲਾ ਹਰ ਇੱਕ ਵਿਅਕਤੀ ਹਰ ਇੱਕ ਦੇਸ਼ 'ਚ ਜਾ ਸਕਦਾ ਵਾ। ਆਪਾਂ ਲੋਕ ਤਾਂ ਬਾਹਰ you- Canada, Australia, ਆਪਾਂ ਕੀ ਉੱਥੇ ਹੀ ਕਰਦੇ ਹਾਂ? ਆਪਾਂ ਨੇ ਕਿਹੜੇ ਮਿੱਲਾਂ ਚੱਲਦੀਆਂ ਉੱਥੇ? ਆਪਾਂ ਤਾਂ ਪ੍ਰਵਾਸੀ ਹੋਈਆਂ। ਜੋ ਕੰਮ ਉਹ ਇੱਥੇ ਕਰਦੇ ਨੇ ਪੰਜਾਬ 'ਚ, ਆਪਾਂ ਜਾ ਕੇ ਬਾਹਰ ਅੰਗਰੇਜ਼ੀ ਕਰਦੇ ਆ, ਇੰਨਾ ਕੁ ਫਰਕ ਹੈ। ਇੱਥੇ ਉਹ ਹੱਥ ਨਾਲ ਕਰਦੇ, ਸਾਡੇ ਕੋਲ ਮਸ਼ੀਨਾਂ ਬਸ। ਉੱਥੇ ਤੁਹਾਡਾ ਸਟੈਂਡਰਡ ਉੱਚਾ ਹੋ ਗਿਆ ਨਾ ਲੇਬਰ ਦਾ ਬਾਹਰਲੇ ਮੁਲਕਾਂ 'ਚ। ਇਸ ਕਰਕੇ ਦਿਮਾਗ ਦਾ ਢੱਕਣ, ਮੇਰੇ ਜਿਹੜੇ ਹਿੰਦੂ ਭਰਾ ਨੇ, ਜਿਹੜੇ ਪ੍ਰਵਾਸੀਆਂ ਮਗਰ ਪਏ ਨੇ, ਦਿਮਾਗ ਦਾ ਢੱਕਣ ਖੋਲ ਕੇ ਰੱਖੋ ਆਪਦਾ। ਜਿਹੜਾ ਕਮਾਣ ਆਊਗਾ ਉਹ ਕਦੇ ਕ੍ਰਾਈਮ ਨਹੀਂ ਕਰੂਗਾ, ਔਰ ਜਿਹੜਾ ਕਮਾਣ ਨਹੀਂ ਆਊਗਾ ਉਹਨੇ ਕ੍ਰਾਈਮ ਕਰਨਾ। ਤਾਂ ਉਹ ਆਪਣੇ ਆਪਣਾ ਦੇਸ਼ ਛੱਡ ਕੇ ਬਗਾਨੇ ਸਟੇਟ 'ਚ ਬੈਠੇ ਨੇ ਤਾਂ ਉਹ ਕਮਾਣ ਹੀ ਆਏ ਨੇ, ਉਹ ਕੋਈ ਬਦਮਾਸ਼ੀ ਗੁੰਡਾਗਰਦੀ ਜਾਂ ਲੁੱਟ ਖੋਹਾਂ ਕਰਨ ਕਰਨ ਨਹੀਂ ਆਏ, ਨਾ ਉਹ ਬਲਾਤਕਾਰ ਕਰਨ ਆਏ ਆ। ਕੁਝ ਮਾੜੇ ਅਨਸਰ ਹਰ ਇੱਕ ਕਮਿਊਨਿਟੀ 'ਚ ਨੇ, ਜਿਹੜੇ ਮਾੜੇ ਅਨਸਰ ਉਹਨਾਂ ਦੀ ਕਮਿਊਨਿਟੀ 'ਚ ਵੀ ਸੀਗੇ ਪ੍ਰਵਾਸੀਆਂ 'ਚ, ਉਹੀ ਮਾੜੇ ਅਨਸਰ ਤੁਹਾਨੂੰ ਮੈਂ ਤਿੰਨ ਬੰਦੇ ਬਾਈ ਨੇਮ ਪੱਤਰਕਾਰ ਦੀ ਫੋਟੋ ਸਮੇਤ ਤੁਹਾਨੂੰ ਦਿਖਾਤਾ ਵੀ ਤਿੰਨ ਪੰਜਾਬੀਆਂ ਪੰਜਾਬੀਆਂ ਬੰਦਿਆਂ ਨੇ ਛੋਟੇ ਬੱਚੇ ਨੇ ਬਲਾਤਕਾਰ ਕੀਤਾ। ਬਲਾਤਕਾਰ ਤਾਂ ਬਲਾਤਕਾਰ ਹੀ ਹੈ, ਚਾਹੇ ਉਹ ਪੰਜਾਬੀ ਕਰੇ ਚਾਹੇ ਪ੍ਰਵਾਸੀ ਕਰੇ। ਕ੍ਰਿਮੀਨਲ ਦੀ ਕੋਈ ਜਾਤ ਨਹੀਂ, ਕ੍ਰਿਮੀਨਲ ਦਾ ਕੋਈ ਧਰਮ ਨਹੀਂ, ਕ੍ਰਿਮੀਨਲ ਦਾ ਕੋਈ ਦੇਸ਼ ਨਹੀਂ, ਕ੍ਰਿਮੀਨਲ ਦਾ ਕੋਈ ਸਮਾਜ ਨਹੀਂ। ਇਹ ਜ਼ਿੰਦਗੀ ਤੇ ਰੱਖਿਓ, ਕ੍ਰਿਮੀਨਲ ਦਾ ਕੋਈ ਰਿਸ਼ਤਾ ਨਹੀਂ ਕਿਸੇ ਨਾਲ। ਇਸ ਕਰਕੇ ਦਿਮਾਗ ਦੇ ਢੱਕਣ ਖੋਲ ਕੇ ਆਪਦੇ ਟਿਕਾਣੇ ਰੱਖੋ। ਜਿਹੜੇ ਤੈਨੂੰ ਤੱਥ ਦੇ ਆਧਾਰ ਤੇ ਮੈਂ ਗੱਲਾਂ ਕੀਤੀਆਂ, ਤੁਸੀਂ ਆਨਲਾਈਨ ਜਾ ਕੇ ਚੈੱਕ ਕਰ ਸਕਦੇ ਹੋ, ਵਿਦ ਪ੍ਰੂਫ ਗੱਲਾਂ ਕੀਤੀਆਂ, ਮੈਂ ਕੋਈ ਹਵਾ 'ਚ ਗੱਲ ਨਹੀਂ ਕਰਦਾ। ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਪੰਜਾਬ ਚੈੱਕ ਕਰੋ ਕਿੰਨੇ ਬਲਾਤਕਾਰ ਖਾੜਕੂਵਾਦ 'ਚ ਹੋਏ, ਖਾੜਕੂਵਾਦ ਨੇ ਕਿੰਨੇ ਬਲਾਤਕਾਰ ਪੰਜਾਬ 'ਚ ਕੀਤੇ। ਹੁਣ ਕਈ ਲੋਕ ਕਹਿਣਗੇ ਉਹ ਤਾਂ ਸਰਕਾਰ ਦੀ ਸਾਜ਼ਿਸ਼ ਸੀ। ਤਾਂ ਇਹ ਸਰਕਾਰ ਦੀ ਸਾਜ਼ਿਸ਼ ਨਹੀਂ ਹੋ ਸਕਦੀ ਵੀ ਪੰਜਾਬ, ਇਹ ਸਰਕਾਰਾਂ ਦੀ ਏਜੰਸੀਆਂ ਸਾਜ਼ਿਸ਼ ਨਹੀਂ ਹੋ ਸਕਦੀ ਵੀ ਪੰਜਾਬ ਨੂੰ ਜਿੱਦਾਂ ਮਰਜ਼ੀ ਡਿਸਪਿਊਟ ਕਰੋ, ਪੰਜਾਬ ਨੂੰ ਲੜਾਓ, ਪੰਜਾਬ ਨੂੰ ਬਰਬਾਦ ਕਰ ਦਿਓ। ਭਾਈ ਸਾਹਿਬ, ਬੰਦਾ ਜ਼ਮੀਨ ਜਗ੍ਹਾ ਉੱਥੇ ਹੀ ਲਊਗਾ ਜਿੱਥੇ ਵਪਾਰ ਹੋਊਗਾ। ਜਿੱਥੇ ਵਪਾਰ ਨਹੀਂ ਹੋਊਗਾ, ਅਗਲਾ ਕੀ ਕਰਨ ਜਾਊਗਾ? ਐਡਾ ਵੱਡਾ ਰਾਜਸਥਾਨ ਪਿਆ, ਐਡਾ ਵੱਡਾ ਹਰਿਆਣਾ ਪਿਆ, ਐਡਾ ਵੱਡਾ ਹਿਮਾਚਲ ਪਿਆ, ਐਡਾ ਵੱਡਾ ਜੰਮੂ ਪਿਆ, ਲੇਹ ਲਦਾਖ ਪਿਆ, ਉੱਥੇ ਲੋਕ ਜ਼ਮੀਨ ਕਿਉਂ ਨਹੀਂ ਲਾਉਂਦੇ? ਉੱਥੇ ਵਪਾਰ ਨਹੀਂ ਹੈਗਾ। ਪੰਜਾਬ 'ਚ ਵਪਾਰ ਹੈ, ਪੰਜਾਬ 'ਚ ਕਾਰੋਬਾਰ ਹੈ, ਪੰਜਾਬ 'ਚ ਵੱਡੀ ਵੱਡੀਆਂ ਇੰਡਸਟਰੀਆਂ ਬੈਠੀਆਂ, ਵੱਡੇ ਵੱਡੇ ਸ਼ਾਹੂਕਾਰ ਪੰਜਾਬ 'ਚ ਬੈਠੇ ਨੇ।
ਤਾਂ ਅਗਲਾ ਅੱਛੀ ਜ਼ਮੀਨ ਲਊਗਾ ਨਾ ਕੰਮ ਜਿੱਥੇ ਕਰਨਾ ਅਗਲੇ ਨੇ। ਤਾਂ ਆਪਣੇ ਦਿਮਾਗ ਦੇ ਜਿਹੜੀ ਸੋਚਣ ਸ਼ਕਤੀਆਂ ਖੋਲੋ, ਲੰਗੋੜਾ ਵਾਂਗ ਫੁੱਦੂ ਨਾ ਬਣਿਆ ਕਰੋ, ਮਗਰ ਨਾ ਤੁਰ ਪਿਆ ਕਰੋ। ਅੱਜ ਤਾਂ ਅੱਧੇ ਤਾਂ ਮੈਂ ਸਾਰੇ ਤੁਹਾਨੂੰ ਗੱਲਾਂ ਕੀਤੀਆਂ ਮੈਂ, ਪਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜੇ ਫੁੱਦੂ ਸਿਰ ਫਸਾਈ ਫਿਰਦੇ ਨਾ ਆਪਣੀਆਂ ਫੁੱਦੂ ਗੱਲਾਂ 'ਚ ਤੇ ਬਕਾਵੇ 'ਚ ਆ ਕੇ, ਉਹਨਾਂ ਦਿਮਾਗ ਦੇ ਢੱਕਣ ਖੋਲਣ ਲਈ ਕਹਿ ਰਿਹਾ ਵਾਂ। ਯੂਪੀ ਬਿਹਾਰ ਦੇ ਵਿੱਚ ਪੰਜਾਬੀਆਂ ਨੂੰ ਸੌ ਵਾਰ ਲੋੜ ਪੈਣੀ ਹੈ, ਕਿਉਂਕਿ ਸਾਡੇ ਗੁਰੂ ਘਰਾਂ ਦੇ ਸਥਾਨ ਵੀ ਉੱਥੇ ਹੀ ਹੈ, ਸਾਡੇ ਮੰਦਰਾਂ ਦੇ ਸਥਾਨ ਵੀ ਉੱਥੇ ਹੀ ਹੈ। ਠੀਕ ਹੈ, ਜਦੋਂ ਅਸੀਂ ਜਾਣਾ ਨਾ ਪੰਜਾਬੀਆਂ ਨੇ, ਉੱਥੇ ਥੱਲੋਂ ਟੈਪ ਟ੍ਰੇਨ ਥੱਲੋਂ ਪੈਰ ਦੇ ਰੱਖਣ ਦੇਣਾ ਕਿਸੇ ਨੇ, ਚਪੇੜਾਂ ਮਾਰ ਮਾਰ ਤੋਂ ਵਾਪਸ ਭੇਜਣਗੇ, ਇਹ ਧਿਆਨ ਰੱਖਿਓ। ਤਸ਼ੱਦਦ ਕਿਸੇ ਤੋਂ ਉਨਾ ਹੀ ਕਰੋ ਜਿੰਨਾ ਆਪਾਂ ਮੁੜ ਕੇ ਝੱਲ ਸਕੀਏ। ਆਪ ਜੀ ਦੇ ਨਾਲ ਸਾਰਿਆਂ ਨਾਲ ਮੈਂ ਕੱਲ ਨੂੰ ਸਮਾਪਤ ਕਰੂੰਗਾ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਸਤਿ ਸਨਾਤਨ ਧਰਮ ਕੀ ਸਦਾ ਹੀ ਜੈ, ਜੈ ਪੰਜਾਬ, ਜੈ ਹਿੰਦੁਸਤਾਨੀ। ਇਸ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਿਓ।